ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਉਣੇ ਸ਼ਾਮਾਂ ਨੂੰ ਕਰੇਲੇ ਤੇ ਮਸਰਾਂ ਦਲਿਆਂ ਦੀ ਦਾਲ। ਤੇ ਇਧਰ ਆਪਾਂ ਕਰ ਲਿਆ ਸਮਾਨ ਤਿਆਰ, ਕਰੇਲੇ ਲਏ ਆਵੇ ਆਪਾਂ ਅੱਜ। ਤੇ ਨਾਲ ਪਿਆਜ਼ ਕਰਾਂਗੇ ਬਿੱਲੀ ਕਸ਼ ਕਰਕੇ, ਮਸਾਲਾ ਵਿੱਚ ਭਰਾਂਗੇ ਵੀ ਇਹਨਾਂ ਨੂੰ। ਤੇ ਹੁਣ ਆਪਾਂ ਕਰੇਲੇ ਛਿੱਲ ਕੇ ਤੇ ਇਹਨਾਂ ਨੂੰ ਲੂਣ ਵਾਲੇ ਪਾਣੀ ਵਿੱਚ ਦੀ ਧੋ ਕੇ ਤੇ ਆਪਾਂ ਰੱਖ ਦਿੰਦੇ ਸੁੱਕਣ ਵਾਸਤੇ। ਤੇ ਫਿਰ ਜਦੋਂ ਸੁੱਕ ਜਾਣਗੇ ਤੇ ਫਿਰ ਆਪਾਂ ਇਹਨੂੰ ਬਣਾਵਾਂਗੇ। ਫਿਰ ਆਪਾਂ ਆਲੂ ਉਬਾਲੇ ਤੇ ਕੁਛ ਤੇ ਬਣਾਉਣੀਆਂ ਟਿੱਕੀਆਂ, ਕੁਛ ਬਣਾਉਣੇ ਬ੍ਰੈਡ ਵਾਲੇ ਪਕੌੜੇ, ਉਹ ਵੀ ਤੁਹਾਨੂੰ ਵੀਡੀਓ ਵਿਖਾਵਾਂਗੇ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਕਮੈਂਟ ਵੱਧ ਤੋਂ ਵੱਧ ਕਰੋ, ਸ਼ੇਅਰ ਵੀ ਵੀਡੀਓ ਵੱਧ ਤੋਂ ਵੱਧ ਕਰੋ। ਲਓ ਜੀ, ਆਪਾਂ ਕਰੇਲੇ ਛਿੱਲਦੇ ਹਾਂ, ਛਿੱਲ ਕੇ ਤੇ ਰੱਖ ਲਈਏ। ਟਾਈਮ ਤਾਂ 1:30 ਵੱਜ ਗਿਆ। ਅਸੀਂ ਤੇ ਸਵੇਰ ਦੀਆਂ ਰੋਟੀਆਂ ਖਾਂਦਿਆਂ ਨੂੰ 1:30 ਵੱਜ ਜਾਂਦਾ ਤੇ ਸ਼ਾਮਾਂ ਦੀਆਂ ਤੇ ਫਿਰ ਆਪੇ ਲੇਟ ਖਾਣੀਆਂ। ਤੇ ਇੱਧਰੋਂ ਆਪਾਂ ਆਹ ਜਿਹੜੀ ਬਣਾਉਂਦੇ ਆ ਅੱਜ ਦਾਲ, ਆਹ ਜਿਹੜੀ ਮਸਰਾਂ ਦਲਿਆਂ ਦੀ, ਕਿਉਂਕਿ ਮਸਰਾਂ ਦਲਿਆਂ ਦੀ ਦਾਲ ਨਾਲ ਹੀ ਕਰੇਲੇ ਵਧੀਆ ਲੱਗਦੇ ਆ। ਤੇ ਅਜੇ ਤੇ ਨਾ ਬੱਚਿਆਂ ਨੇ ਅਜੇ ਤੇ ਬ੍ਰੈਡ ਬਰੂਡ, ਚਾਹ ਚੂ। ਤੇ ਚਲੋ ਜੀ, ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਕਰੇਲੇ ਸੋਹਣੇ ਸੀ, ਦੇਸੀ ਸੀ, ਮੈਂ ਕਿਹਾ ਲੈ ਲੈਂਦੇ। ਪਿਆਜ਼ ਮਿਕਸੀ 'ਚ ਨਹੀਂ ਪੀਹਣੇ, ਪਾਣੀ ਬੜਾ ਨਿਕਲ ਆਉਂਦਾ। ਇਹਨਾਂ ਨੂੰ ਬਿੱਲੀ ਕਸ਼ ਹੀ ਕਰਨਾ। ਬਿੱਲੀ ਕਸ਼ ਕੀਤਿਆਂ ਪਿਆਜ਼ ਬਹੁਤ ਵਧੀਆ ਜਿਹੜੇ ਭਰੀ ਜਾਂਦੇ। ਉੱਦਾਂ ਵੈਸੇ ਬੈਂਗਣ ਵੀ ਲਏ ਵੱਡੇ, ਪਰ ਮੈਂ ਕਿਹਾ ਚੱਲ ਉਹਨਾਂ ਦਾ ਭਲਕੇ ਭੜਥਾ ਬਣਾ ਲਾਂਗੇ ਤੇ ਅੱਜ ਆਪਾਂ ਦਾਲ ਕਰੇਲੇ ਬਣਾ ਲਈਏ। ਚਲੋ ਜੀ, ਬਣੇ ਰਹੋ ਵੀਡੀਓ ਨਾਲ। ਜਾਇਓ ਨਾ ਕਿਤੇ, ਆਪਾਂ ਦਾਲ ਕਰੇਲੇ ਬਣਾਵਾਂਗੇ, ਸ਼ਾਮਾਂ ਨੂੰ ਰਲ ਮਿਲ ਕੇ ਖਾਵਾਂਗੇ। ਲਓ ਜੀ, ਮੈਂ ਕਰੇਲੇ ਲੱਗੀ ਛਿੱਲਣ। ਇੱਧਰ ਲੈ ਆਂਦਾ ਨਾਲ ਦੂਜਾ ਛਿੱਕੂ। ਹੁਣ ਆਪਾਂ ਕਰੇਲੇ ਛਿੱਲ ਲਈਏ। ਗੰਢੇ ਤੇ ਆਪਾਂ ਬਾਹਰ ਹੀ ਛਿੱਲ ਕੇ ਤੇ ਧੋ ਕੇ ਤੇ ਉੱਥੇ ਹੀ ਬਿੱਲੀ ਕਸ਼ ਲੈਣੀ ਕਰ। ਫਿਰ ਮਸਾਲਾ ਜਦੋਂ ਮੈਂ ਭਰੂੰਗੀ, ਉਦੋਂ ਮੈਂ ਕੈਮਰਾ ਲਾਊਂਗੀ, ਫਿਰ ਤੁਸੀਂ ਨਾਲ ਨਾਲ ਵੇਖ ਲਿਓ। ਤੁਸੀਂ ਵੀ ਕਰੇਲੇ ਬਣਾਇਓ ਤੇ ਖਾਇਓ, ਬੜੇ ਸਵਾਦ ਬਣਦੇ ਕਰੇਲੇ। ਹੁਣ ਇਹਨਾਂ ਨੂੰ ਮੈਂ ਧੋ ਕੇ, ਚੀਰੇ ਦੇ ਕੇ, ਲੂਣ ਵਾਲੇ ਪਾਣੀ ਵਿੱਚ ਧੋ ਕੇ ਤੇ ਰੱਖ ਦੇਣੇ। ਫਿਰ ਲੂਣ ਵਾਲੇ ਪਾਣੀ ਵਿੱਚ ਧੋ ਕੇ ਰੱਖ ਦਈਏ, ਮਾਸਾ ਕਰੇਲੇ ਨਹੀਂ ਬਣਦੇ ਕੌੜੇ। ਧੁੱਪੇ ਰੱਖਣ ਦੀ ਨਹੀਂ ਲੋੜ। ਕਈ ਵਾਰ ਧੁੱਪੇ ਰੱਖਦੇ ਨੇ ਨਾ, ਧੁੱਪੇ ਸੁੱਕ ਕੇ ਤੇ ਚਿੱਚੜ ਜਿਹੇ ਹੋ ਜਾਂਦੇ। ਇਹਨਾਂ ਇੱਦਾਂ ਹੀ ਰਹਿਣਾ, ਬਹੁਤ ਸੋਹਣੇ ਫਿਰ ਵਧੀਆ ਕੂਲੇ ਬਣਨਗੇ। ਲਿਆਓ ਆਪਾਂ ਛਿੱਲੀਏ ਕਰੇਲੇ ਰਲ ਮਿਲ ਕੇ ਤੇ ਸਬਜ਼ੀ ਬਣਾਈਏ।
ਇਹਦੇ ਸਾਡੇ ਬ੍ਰੈਡ ਵਾਲੇ ਪਕੌੜੇ ਤੇ ਨਾਲ ਚਟਣੀ, ਸੌਸ ਮਿੱਠੀ ਤੇ ਨਾਲ ਚਾਹ ਬਣ ਕੇ ਜੀ ਤਿਆਰ। ਵੇਖੋ, ਆਓ ਜੀ ਤੇ ਖਾਓ ਜੀ ਬ੍ਰੈਡ ਵਾਲੇ ਪਕੌੜੇ ਸਾਰੇ ਜਣੇ। ਤੁਸੀਂ ਵੀ ਬਣਾਓ ਤੇ ਖਾਓ। ਵਿੱਚ ਭਰੇ ਆਲੂ ਆ, ਵੇਖੋ, ਆਹ ਵੇਖੋ, ਆਲੂ ਵਿੱਚ ਭਰ ਕੇ ਬਣਾਏ ਆ। ਤੇ ਸਾਡਾ ਇੱਕ ਮੈਂਬਰ ਅੰਦਰ ਵਾ, ਇਹ ਰਸੋਈ 'ਚ ਨਹੀਂ ਜਾਂਦਾ, ਬਹੁਤ ਸੰਗਦਾ ਵਾ। ਇਹ ਕਰਕੇ ਇਹਨੂੰ ਅਸੀਂ ਅੰਦਰ ਹੀ ਚਾਹ ਪਕੌੜੇ ਦਿੰਦੇ ਆਂ। ਇਹ ਰਸੋਈ 'ਚ ਜਾ ਕੇ ਖਿਲਾਰੇ ਬੜੇ ਪਾਉਂਦਾ, ਤਾਂ ਕਰਕੇ। ਆਹ ਵੇਖ ਲਓ, ਆਖਿਓ ਨਾ ਕਿ ਸ਼ਾਇਦ ਬਾਜ਼ਾਰੋਂ ਲਿਆਣ ਕੇ ਕਹਿ ਤਾ। ਵੇਖ ਲਓ, ਅਸੀਂ ਆਪਣੇ ਬਣਾਏ ਪਕੌੜੇ। ਤੇ ਇੱਧਰ ਅਸੀਂ ਜਿਹੜਾ ਵਰਤਿਆ ਤੇਲ, ਤੇ ਇੱਧਰ ਵੇਖਿਓ, ਆਪਣੇ ਤੇਲ 'ਚ ਆਵੇ ਬਣਾਏ ਕੱਢੇ ਆ। ਆਹ ਵੇਖੋ, ਅਸੀਂ ਬਾਜ਼ਾਰੋਂ ਨਹੀਂ ਚੀਜ਼ ਲਿਆਉਂਦੇ, ਇੱਥੋਂ ਤੱਕ ਸਮੋਸੇ ਵੀ ਬਣਾ ਲਈਦੇ ਆ। ਕਿਸੇ ਦਿਨ ਸਮੋਸੇ ਬਣਾਵਾਂਗੇ, ਟਿੱਕੀਆਂ ਬਣਾਵਾਂਗੇ। ਤੇ ਚਲੋ ਜੀ, ਕਰੇਲੇ ਮੈਂ ਆਵੇ ਧੋ ਕੇ ਤੇ ਰੱਖ ਲਏ ਆ ਤੇ ਪਿਆਜ਼ ਪਿਊਜ਼ ਆਵੇ ਚੀਰ ਲਏ। ਦਾਲ ਵੀ ਆਵੇ ਰੱਖ ਲਈ ਇੱਕ ਪਿਆਲੀ ਮਿਣ ਕੇ, ਤੇ ਨਾਲ ਤੜਕਾ ਲਾ ਕੇ ਤੇ ਨਾਲ ਆਪਾਂ ਦਾਲ ਬਣਾ ਲੈਣੀ ਹੈ। ਬਹੁਤ ਸੋਹਣੀ ਦਾਲ ਬਣਦੀ, ਨਾਲ ਤੜਕਾ ਲਾਇਆ। ਆਹ ਗੰਢੇ ਆਵੇ ਮੈਂ ਛਿੱਲ ਕੇ ਤੇ ਧੋ ਕੇ ਰੱਖ ਲਏ ਆ। ਇਹਨਾਂ ਨੂੰ ਹੁਣ ਬਰੀਕਸ਼ ਕਰਦੇ ਆ। ਤੇ ਹੁਣ ਮੈਂ ਪੀ ਲਾਂ ਚਾਹ, ਕਿਉਂਕਿ ਮੈਂ ਚਾਹ ਪੀਣੀ ਆ, ਬ੍ਰੈਡ ਨਹੀਂ ਮੈਂ ਖਾਣਾ। ਬ੍ਰੈਡ ਖਾਧਿਆਂ ਕਿਤੇ ਮੇਰਾ BP ਵੱਧ ਜਾਂਦਾ ਤੇ ਇੱਕ ਮੇਰੇ ਪੀੜ ਹੋਣ ਡੈ ਪੈਂਦੀ ਦਿਲ ਤੇ, ਇਸ ਕਰਕੇ ਮੈਂ ਬ੍ਰੈਡ ਨਹੀਂ ਖਾਣਾ। ਸਤਾਉਂਦੇ ਆ ਇਹ। ਮੂੰਹ ਦਾ ਦੋ ਘੜੀਆਂ ਦਾ ਸਵਾਦ, ਮੁੜ ਕੇ ਤਕਲੀਫ ਬੜੀ, ਸਾਰੀ ਸਾਰੀ ਰਾਤ ਬਹਿਣਾ ਪੈਂਦਾ। ਇਸ ਕਰਕੇ ਮੈਂ ਨਹੀਂ ਖਾਣਾ। ਚਾਹ ਪੀਣ ਲੱਗੀ ਆਂ, ਵੇਖ ਲਓ ਬਾਟੀ 'ਚ ਪਾ ਲਈ। ਤੇ ਚਲੋ ਜੀ, ਫਿਰ ਆਪਾਂ ਲਾਉਂਦੇ ਹਾਂ ਕਰੇਲਿਆਂ ਨੂੰ ਤੜਕਾ, ਨਾਲ ਲਾਉਂਦੇ ਦਾਲ ਨੂੰ ਤੜਕਾ, ਨਾਲ ਗੁੰਨਦੇ ਆਟਾ। ਦੁੱਧ ਨਹੀਂ ਆਪਾਂ ਲਿਆਉਣਾ ਹੁਣ, ਆਪਾਂ ਦੁੱਧ ਸਵੇਰੇ ਲੈ ਆਉਂਦੇ ਹਾਂ। ਤੇ ਚਲੋ ਜੀ, ਆਹ ਵਾ ਕਰੇਲਿਆਂ ਦੀਆਂ ਛਿੱਲਾਂ, ਇਹ ਮੈਂ ਭੁੰਨਣੀਆਂ ਵਾ। ਹੁਣ ਏਦਾਂ ਕਰਕੇ ਕਰੇਲੇ ਇੱਕ ਸਾਈਡ ਤੇ ਕਰਕੇ ਨਾ, ਤੇ ਕਰੇਲੇ ਪੁੱਠੇ ਸਿੱਧੇ ਇੱਕ ਵਾਰੀ ਕਰਕੇ ਰਾੜ ਕੇ ਜੀ, ਤੇ ਆਪਾਂ ਇਹਨਾਂ ਨੂੰ ਏਦਾਂ ਕਰਕੇ ਨਾ ਇੱਕ ਪਾਸੇ ਦਿੰਦੇ ਪਾ, ਨਾਲ ਮਿਰਚਾਂ ਸਬੂਤੀਆਂ ਵਾ, ਕਿਉਂਕਿ ਮੈਂ ਇਹਨਾਂ ਨੂੰ ਛਿੱਲਾਂ ਨੂੰ ਸੁੱਟਦੀ ਨਹੀਂ ਹੁੰਦੀ, ਮੈਂ ਛਿੱਲਾਂ ਭੁੰਨ ਹੀ ਲੈਣੀਆਂ ਨਾਲ ਚੰਗੀ ਤਰ੍ਹਾਂ ਲੂਣ ਵਾਲੇ ਪਾਣੀ 'ਚ ਆਪਾਂ। ਆਹ ਵੇਖੋ, ਬਹੁਤ ਸਵਾਦ ਲੱਗਦੀਆਂ ਏ। ਦਹੀਂ ਸਾਦੇ ਦੇ ਨਾਲ ਖਾਈਏ ਨਾ। ਆਹ ਇੱਧਰ ਗੈਸ ਹੁਣ ਫੁੱਲ ਜੇ, ਮੈਂ ਇਹਨੂੰ ਘੱਟ ਕਰਦਾ ਨਾਲ, ਕਿਉਂਕਿ ਦੁੱਧ ਉਬਲ ਜੂਗਾ। ਇਹ ਚੋਂ ਆਪਾਂ ਕੜਛੀ ਕੱਢ ਲਈਏ, ਕਿਉਂਕਿ ਅਜੇ ਪ੍ਰਸਾਦੇ ਤੇ ਆਪਾਂ ਖਾਣੇ ਨਹੀਂ ਆ।
ਤੇ ਦੁੱਧ ਨੂੰ ਦੇਣੇ ਮਾੜਾ ਜਿਹਾ ਢੱਕ, ਨੰਗਾ ਨਹੀਂ ਚੰਗਾ ਹੁੰਦਾ। ਤੇ ਗੈਸ ਤੇ ਆਪਾਂ ਇਦਾਂ ਰਹਿਣ ਦੇਣਾ ਕਰੇਲਿਆਂ ਵਾਲਾ। ਵੇਖ ਲਓ ਕਰੇਲੇ, ਅੰਬ ਚੂਰ ਪਾਇਆ ਹੋਵੇ ਹੋਰ ਵੀ ਬੜੇ ਸਵਾਦ ਲੱਗਣ। ਇੱਧਰ ਮੈਂ ਆਟਾ ਵੀ ਵੇਖੋ ਗੁੰਨ੍ਹ ਲਿਆ। ਇਹਦੇ ਦੋ ਪਾਰਟ ਕਰਾਂਗੇ ਤੇ ਵੇਖਿਓ ਜ਼ਰੂਰ, ਸਕਿੱਪ ਨਾ ਕਰਿਓ, ਸਾਰੀ ਵੀਡੀਓ ਵੇਖਿਓ। ਕੁਛ ਮੈਂ ਸਵੇਰੇ ਪਾ ਦੂੰਗੀ ਵੀਡੀਓ ਤੇ ਕੁਛ ਮੈਂ ਹੁਣ ਪਾ ਦਿੰਨੀ ਆ। ਕਰੇਲੇ ਬਣਾਏ, ਛਿੱਲੇ ਕੀਤੇ। ਤੇ ਇੱਧਰ ਮੈਂ ਗੈਸ ਵੀ ਮਾੜਾ ਜਿਹਾ ਘੱਟ ਕਰ ਹੀ ਦਵਾਂ, ਫਿਰ ਕਰੇਲੇ ਸੜ ਨਾ ਜਾਣ। ਚਲੋ ਜੀ, ਜਿਹੜੇ ਭੈਣ ਭਰਾ ਨਵੇਂ ਆਏ, ਚੈਨਲ ਮੇਰੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਬਸਕ੍ਰਾਈਬਰ ਦੀ ਬਹੁਤ ਲੋੜ ਵਾ। ਸਪੋਰਟ ਕਰੋ ਚੈਨਲ ਨੂੰ, ਲਾਈਕ, ਸ਼ੇਅਰ, ਕਮੈਂਟ ਕਰੋ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਰੇਲੇ ਕਿੱਦਾਂ ਦੇ ਲੱਗੇ। ਤੁਸੀਂ ਵੀ ਬਣਾਓ ਤੇ ਖਾਓ। ਚਲੋ ਜੀ, ਜਿਉਂਦੇ ਵਸਦੇ ਰਹੋ। ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।